ਇਸ ਵੀਡੀਓ ਦੇ ਵਿੱਚ ਸਮੁੰਦਰੀ ਜਹਾਜ਼ ਬਹੁਤ ਹੀ ਜ਼ਿਆਦਾ ਗੰਦੇ ਪਾਣੀ ਨੂੰ, ਵੇਸਟ ਵਾਟਰ ਨੂੰ ਸਮੁੰਦਰ ਦੇ ਵਿੱਚ ਸਿੱਟ ਰਿਹਾ ਹੈ। ਸ਼ਿਪ ਕਿੰਨਾ ਜ਼ਿਆਦਾ ਵੇਸਟ ਵਾਟਰ ਸਮੁੰਦਰ ਦੇ ਵਿੱਚ ਸਿੱਟਦਾ ਹੈ, ਤੁਸੀਂ ਜਾਣ ਕੇ ਹੈਰਾਨ ਹੋ ਜਾਵੋਗੇ। ਕੀ ਇਹ ਲੀਗਲ ਹੈ? ਕੀ ਗੌਰਮੈਂਟ ਇਹਨਾਂ ਨੂੰ ਸਮੁੰਦਰ ਗੰਦਾ ਕਰਨ ਤੋਂ ਜਹਾਜ਼ਾਂ ਨੂੰ ਰੋਕਦੀ ਨਹੀਂ? ਇੱਕ ਕਰੂਜ਼ ਸ਼ਿਪ ਦੇ ਵਿੱਚ 3000 ਤੋਂ ਲੈ ਕੇ 7000 ਲੋਕ ਜਿਹੜੇ ਨੇ ਟਰੈਵਲ ਕਰ ਸਕਦੇ ਨੇ। ਇਹਨਾਂ ਦੇ ਅੰਦਰ 1000 ਤੋਂ ਲੈ ਕੇ 2000 ਟਾਇਲਟਸ ਬਣੀਆਂ ਹੁੰਦੀਆਂ ਨੇ। ਇੱਕ ਹਫ਼ਤੇ ਦੇ ਵਿੱਚ 8000 ਤੋਂ 10,000 ਲੀਟਰ ਨਹਾਉਣ ਅਤੇ ਵਾਸ਼ ਬੇਸਿਨਾਂ ਦਾ ਵੀ ਵੇਸਟ ਹੋ ਜਾਂਦਾ ਹੈ ਤੇ 2 ਤੋਂ 3 ਲੱਖ ਲੀਟਰ ਪਾਣੀ ਟਾਇਲਟ ਦੇ ਵਿੱਚ ਵੀ ਯੂਜ਼ ਹੋ ਜਾਂਦਾ ਹੈ। ਇਸ ਤੋਂ ਬਾਅਦ ਇਸ ਗੰਦੇ ਪਾਣੀ ਨੂੰ ਮਿਕਸਚਰ ਦੇ ਰੂਪ ਵਿੱਚ ਸਮੁੰਦਰ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਪਰ ਇਸ ਪਾਣੀ ਨੂੰ ਸਮੁੰਦਰ ਦੇ ਵਿੱਚ ਸੁੱਟਣ ਤੋਂ ਪਹਿਲਾਂ ਇਹਨੂੰ ਬਿਲਕੁਲ ਟਰੀਟ ਕੀਤਾ ਜਾਂਦਾ ਹੈ ਅਤੇ ਹਾਰਮਫੁਲ ਜਿੰਨੇ ਵੀ ਇਹਦੇ ਵਿੱਚ ਕੀਟਾਣੂ ਹੁੰਦੇ ਨੇ, ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਸਾਰੀਆਂ ਗੌਰਮੈਂਟਾਂ ਦੇ ਰੂਲਸ ਦੇ ਮੁਤਾਬਕ ਇਸ ਜਿਹੜਾ ਪਾਣੀ ਨੂੰ ਸਮੁੰਦਰ ਤੱਟ ਤੋਂ 20 ਕਿਲੋਮੀਟਰ ਦੂਰ ਹੀ ਡੰਪ ਕਰਨਾ ਪੈਂਦਾ ਹੈ ਕਿ ਬਾਰਡਰ ਲਾਈਨ ਦੇ ਉੱਪਰ ਇਸ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ।